ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Punjab, Sikhi ਤੇ Drama, ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਆ। ਪਿੱਛੇ ਜਿਹੇ ਇੱਕ ਫਿਲਮ ਆਈ ਸੀਗੀ ਅਕਾਲ, ਗਿੱਪੀ ਗਰੇਵਾਲ ਦੀ, ਜਿਹਦਾ ਵਿਰੋਧ ਹੋਇਆ ਤੇ ਵਿਰੋਧ ਹੋਣਾ ਬਣਦਾ ਵੀ ਸੀ, ਕਿਉਂਕਿ ਜਿਹੜਾ Sikh ਇਤਿਹਾਸ ਆ ਉਹ ਸਾਖੀ ਤੇ ਆਧਾਰਿਤ ਆ, ਝਾਕੀ ਤੇ ਨਹੀਂ ਹੈਗਾ। ਇਹ ਗੱਲ ਤੁਹਾਨੂੰ ਸਮਝਾਉਣ ਲਈ ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ, ਸ਼ਾਇਦ ਤੁਹਾਡੇ ਇਹ ਗੱਲ ਸਮਝ ਆ ਜਾਵੇ ਜਿਹੜੇ ਉਹ ਫਿਲਮ ਦੀ ਸਪੋਰਟ ਕਰ ਰਹੇ ਸੀਗੇ। ਇਹ ਗੱਲ ਕਾਫੀ ਪੁਰਾਣੀ ਆ। ਇੱਕ ਚੀਨੀ ਕਿਸਾਨ ਆਪਣੇ ਖੇਤ ਨੂੰ ਪਾਣੀ ਲਗਾ ਰਿਹਾ ਹੁੰਦਾ। ਉਹਦੇ ਪਾਣੀ ਲਗਾਉਣ ਦਾ ਤਰੀਕਾ ਕੀ ਆ? ਉਹ ਦੋ ਬੜੀਆਂ ਬੜੀਆਂ ਬਾਲਟੀਆਂ ਲੈ ਕੇ ਆਉਂਦਾ ਟੋਭੇ 'ਚੋਂ ਭਰ ਕੇ, ਕਾਫੀ ਦੂਰ ਹੁੰਦਾ ਉਹਦੇ ਖੇਤ ਤੋਂ ਟੋਭਾ, ਤੇ ਆਪਦੇ ਖੇਤ ਦੇ ਵਿੱਚ ਆਉਂਦਾ ਆ। ਇਸ ਤਰ੍ਹਾਂ ਉਹ ਜਾਣੀ ਆਪਦਾ ਕੰਮ ਕਰਦਾ ਆ। ਇੱਕ ਮੇਰੇ ਵਰਗਾ ਮਾਡਰਨ ਲੰਘਿਆ ਜਾਂਦਾ, ਉਹ ਕਿਸਾਨ ਨੂੰ ਇਹ ਸਭ ਕਰਦੇ ਨੂੰ ਦੇਖਦਾ ਤੇ ਮਨੋ ਮਨੀ ਹੱਸਦਾ ਆ ਤੇ ਕਹਿੰਦਾ ਆ, ਕਹਿੰਦਾ ਤਾਂ ਹੀ ਆਪਣੇ ਇਹ ਲੋਕ ਤਰੱਕੀ ਨਹੀਂ ਕਰਦੇ, ਕਹਿੰਦਾ ਇਹ ਸਮੇਂ ਨਾਲ ਚੱਲ ਨਹੀਂ ਸਕਦੇ। ਉਹ ਭਾਈ ਕਿਸਾਨ ਨੂੰ ਜਾ ਕੇ ਸਮਝਾਉਂਦਾ ਆ, ਕਹਿੰਦਾ ਜਿਸ ਹਿਸਾਬ ਨਾਲ ਤੁਸੀਂ ਇਹ ਕੰਮ ਕਰ ਰਹੇ ਹੋ, ਇਹਦੇ ਨਾਲ ਮਿਹਨਤ ਤੁਹਾਡੀ ਜ਼ਿਆਦਾ ਲੱਗ ਰਹੀ ਆ ਤੇ ਇਹਦਾ ਜਿਹੜਾ ਨਤੀਜਾ ਆ ਉਹ ਤੁਹਾਨੂੰ ਘੱਟ ਮਿਲ ਰਿਹਾ। ਅੱਜ ਕੱਲ੍ਹ ਤਾਂ ਟਿੰਡਾਂ ਦੀ ਖੋਜ ਹੋ ਗਈ ਆ, ਤੁਸੀਂ ਖੂਹ ਪੱਟੋ, ਟਿੰਡਾਂ ਲਾਓ, ਬੌਲਦਾਂ ਨਾਲ ਟਿੰਡਾਂ ਖਿੱਚੋ ਤੇ ਪਾਣੀ ਖੇਤ ਨੂੰ ਲੱਗੇਗਾ। ਕਿਸਾਨ ਉਹਦੀ ਗੱਲ ਸਾਰੀ ਸੁਣਦਾ ਆ ਤੇ ਸੁਣ ਕੇ ਉਹਨੂੰ ਕਹਿੰਦਾ ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ। ਕਿਸਾਨ ਉਹਨੂੰ ਜਵਾਬ ਦਿੰਦਾ, ਜਿਹੜਾ ਮੈਨੂੰ ਮੇਰਾ ਗੁਰੂ ਸੀ ਉਹ ਮੈਨੂੰ ਇਸੇ ਤਰ੍ਹਾਂ ਸਿਖਾ ਕੇ ਗਿਆ, ਤੇ ਜੇ ਮੰਨ ਲਓ ਮੈਂ ਅੱਜ ਟਿੰਡਾਂ ਤੇ ਬੌਲਦ ਵਾਲਾ ਪ੍ਰੋਸੈਸ ਸ਼ੁਰੂ ਕਰਤਾ ਤਾਂ ਮੇਰੇ ਮਨੋਂ ਮੇਰਾ ਜਿਹੜਾ ਗੁਰੂ ਆ ਉਹ ਵਿਸਰ ਜਾਊਗਾ। ਇਸ ਲਈ ਮੈਂ ਜਿਹੜਾ ਕੰਮ ਆ ਨਾ ਆਪਦਾ, ਜਿਵੇਂ ਮੈਨੂੰ ਗੁਰੂ ਸਿਖਾ ਕੇ ਗਿਆ, ਇਹਨੂੰ ਮੈਂ ਉਸੇ ਤਰ੍ਹਾਂ ਕਰਨਾ ਚਾਹੁੰਦਾ ਹਾਂ। ਭਾਵੇਂ ਇਹਦੇ ਵਿੱਚ ਮੇਰੀ ਫਸਲ ਘੱਟ ਹੋਵੇ ਜਾਂ ਮੈਨੂੰ ਸਮਾਂ ਵੱਧ ਲੱਗੇ, ਪਰ ਮੇਰਾ ਗੁਰੂ ਮੇਰੇ ਮਨੋਂ ਵਿਸਰੂ ਨਹੀਂ। ਬੇਸ਼ੱਕ ਆਪਾਂ ਅੱਜ 21ਵੀਂ ਸਦੀ ਦੇ ਵਿੱਚ ਜਿਉਂਦੇ ਹਾਂ, ਪਰ ਕਈ ਚੀਜ਼ਾਂ ਨਾ ਆਪਾਂ ਨੂੰ 18ਵੀਂ ਸਦੀ ਵਾਂਗੂ ਜਿਉਂਦੀਆਂ ਰੱਖਣੀਆਂ ਪੈਣੀਆਂ ਨੇ। ਉਹਦਾ ਕਾਰਨ ਕੀ ਆ? ਕਿਉਂਕਿ ਉਹਨਾਂ ਦੀ ਜਿਹੜੀ ਮਰਿਆਦਾ ਆ ਨਾ, ਉਹ 18ਵੀਂ ਸਦੀ ਦੇ ਵਾਂਗ ਜੇ ਆਪਾਂ ਉਹਨਾਂ ਨੂੰ ਜਿਉਂਦੀਆਂ ਰੱਖਾਂਗੇ ਤਾਂ ਹੀ ਕਾਇਮ ਰਹੂਗੀ। ਪਿੱਛੇ ਜੇ ਤੁਸੀਂ ਫਿਲਮ ਆਈ ਸੀ ਚਾਰ ਸਾਹਿਬਜ਼ਾਦੇ 3D ਦੇ ਵਿੱਚ, ਤੁਸੀਂ ਸਾਰਿਆਂ ਨੇ ਦੇਖੀ ਸੀ। ਉਸ ਤੋਂ ਪਹਿਲਾਂ ਜਿਹੜੇ ਮੰਨ ਲਓ 80-90 ਦਹਾਕੇ ਦੇ ਬੌਰਨ ਨੇ ਜਾਂ 2000 ਤੱਕ ਦੇ ਬੌਰਨ ਨੇ ਨਾ, ਜਨਮ ਜਿਨ੍ਹਾਂ ਦਾ ਹੋਇਆ ਹੋਇਆ, ਉਸ ਤੋਂ ਪਹਿਲਾਂ ਜਦ ਅਸੀਂ ਸਾਹਿਬਜ਼ਾਦਿਆਂ ਬਾਰੇ ਸੋਚਦੇ ਸੀ ਜਾਂ ਕੋਈ ਵੀ ਸੋਚਦਾ ਸੀਗਾ, ਉਹ ਆਪਣੇ ਦਿਮਾਗ ਦੇ ਵਿੱਚ ਆਪਣੀ ਜਿੰਨੀ ਕੁ ਜਾਣੀ ਉਹਨਾਂ ਪ੍ਰਤੀ ਲਾ ਲਓ ਸੋਚ, ਸ਼ਰਧਾ, ਪਿਆਰ, ਉਸ ਹਿਸਾਬ ਨਾਲ ਆਪਣੇ ਦਿਮਾਗ 'ਚ ਉਹਨਾਂ ਦੀ ਇਮੇਜ ਕ੍ਰੀਏਟ ਕਰਦਾ ਸੀਗਾ, ਫੋਟੋ ਜਾਣੀ ਆਪਦੇ ਦਿਮਾਗ 'ਚ ਬਣਾ ਲੈਂਦੇ ਸੀ ਸਾਹਿਬਜ਼ਾਦਿਆਂ ਦੀ। ਤੇ ਜਦੋਂ ਇਹ ਫਿਲਮ ਆਈ ਆ, ਉਸ ਤੋਂ ਬਾਅਦ ਹੁਣ ਤੁਸੀਂ ਜਦੋਂ ਕਦੇ ਵੀ ਸਾਹਿਬਜ਼ਾਦਿਆਂ ਦੀ ਗੱਲ ਕਰੋਗੇ ਨਾ, ਤੇ ਉਹ ਫਿਲਮ ਵਾਲੇ ਕਾਰਟੂਨ ਯਾਦ ਆਉਣਗੇ, ਸਾਹਿਬਜ਼ਾਦੇ ਨਹੀਂ ਯਾਦ ਆਉਣੇ। ਇਹ ਗੱਲ ਤੁਸੀਂ ਧਿਆਨ ਨਾਲ ਕਰਕੇ ਦੇਖਿਓ ਕਦੇ, ਸਮਝ ਆਏਗੀ। ਹੁਣ ਜਿਹੜੇ ਲੋਕ ਗੱਲ ਕਰਦੇ ਨੇ ਬਈ Sikh ਅਸੀਂ ਜੇ ਕੋਈ ਚੰਗੀ ਚੀਜ਼ ਬਣਾਉਂਦੇ ਹਾਂ, Sikh ਉਹਦਾ ਵਿਰੋਧ ਕਰਦੇ ਨੇ। ਫਿਲਮ ਬਣਾਉਣਾ ਕੋਈ ਮਾੜੀ ਗੱਲ ਨਹੀਂ, Sikh ਯੋਧਿਆਂ ਤੇ ਬਣਾਉਣੀ ਆ ਜਾਂ ਤੁਸੀਂ ਕਿਵੇਂ ਬਣਾਉਂਦੇ ਹੋ ਨਾ, ਪਰ ਉਹਦੀ ਇੱਕ ਮਰਿਆਦਾ ਆ। ਤੇ ਦੂਜੀ ਗੱਲ, ਜਦੋਂ ਆਪਾਂ ਗੁਲਾਮ ਹੋਈਏ ਨਾ, ਆਪਣਾ ਮਾਲਕ ਤੈਅ ਕਰਦਾ ਆ ਕਿ ਤੁਹਾਨੂੰ ਕੀ ਦਿਖਾਉਣਾ ਹੈ। ਜੇ ਮੰਨ ਲਓ ਆਪਾਂ ਨੂੰ ਸਹੀ Sikh ਇਤਿਹਾਸ ਦਿਖਾਇਆ ਜਾਵੇ ਜਾਂ ਸਹੀ Sikh ਇਤਿਹਾਸ ਦਿਖਾਉਣ ਲਈ ਆਪਣਾ ਮਾਲਕ ਰਾਜੀ ਹੋਵੇ ਨਾ, ਤਾਂ ਫਿਰ ਹੁਣ ਨੂੰ ਜਿਹੜੀ ਦਲਜੀਤ ਦੀ ਭਾਈ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਸੀਗੀ, ਉਹ ਕਦੀ ਰਿਲੀਜ਼ ਹੋ ਜਾਂਦੀ, ਉਹ 'ਚ 120 ਕੱਟ ਨਾ ਲੱਗਦੇ। ਉਹਦੇ ਵਿੱਚ ਐਂ ਨਾ ਕਿਹਾ ਜਾਂਦਾ ਵੀ ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਹਟਾਓ, ਤਿਰੰਗੇ ਦੀ ਜਿੱਥੇ ਗੱਲ ਆਉਂਦੀ ਆ ਉਹ ਹਟਾਓ, ਤੇ ਜਿੱਥੇ ਭਾਰਤ ਦਾ ਨਾਂ ਲਿਆ ਜਾਂਦਾ ਉਹ ਹਟਾਓ। ਕਈ ਚੀਜ਼ਾਂ ਤੁਹਾਨੂੰ ਜਾਣ ਬੁੱਝ ਕੇ ਦਿਖਾਈਆਂ ਜਾਂਦੀਆਂ ਨੇ ਇਤਿਹਾਸ ਦਾ ਆਧਾਰ ਬਣਾ ਕੇ। ਸੋ ਮੇਰਾ ਵੀਰ, ਇਹ ਚੀਜ਼ ਨੂੰ ਸਮਝੋ। ਦੂਜੀ ਗੱਲ ਮੈਂ ਤੁਹਾਨੂੰ ਕਹਿ ਕੇ ਹਟਿਆ ਗੁਲਾਮ ਦੀ। ਗੁਲਾਮ ਤੇ ਆਜ਼ਾਦੀ 'ਚ ਕੀ ਫਰਕ ਆ? ਤੁਸੀਂ ਆਜ਼ਾਦੀ ਕਿਹਨੂੰ ਸਮਝਦੇ ਹੋ? ਚੰਗਾ ਖਾਣਾ ਪੀਣਾ, ਚੰਗਾ ਪਹਿਨਣਾ, ਇਹ ਚੰਗਾ ਰਹਿਣ ਸਹਿਣ, ਜੇ ਤਾਂ ਤੁਸੀਂ ਇਹਨੂੰ ਆਜ਼ਾਦੀ ਸਮਝਦੇ ਹੋ ਫਿਰ ਤਾਂ ਤੁਸੀਂ ਆਜ਼ਾਦ ਹੋ। ਜੇ ਤੁਸੀਂ ਇਹਨੂੰ ਆਜ਼ਾਦੀ ਸਮਝਦੇ ਹੋ ਵੀ ਹਾਂ ਅਸੀਂ ਆਪਣੇ ਹੱਕ ਦੀ ਗੱਲ ਕਰ ਸਕਦੇ ਹਾਂ, ਸਾਡੇ ਜੋ ਸਿਧਾਂਤ ਨੇ ਅਸੀਂ ਉਹਨਾਂ 'ਤੇ ਪਹਿਰਾ ਦੇ ਸਕਦੇ ਹਾਂ, ਇਹ ਤੁਸੀਂ ਗੁਲਾਮ ਹੋ। ਇਹ ਦੋਨਾਂ ਚੀਜ਼ਾਂ 'ਚ ਫਰਕ ਹੈ, ਤੁਹਾਨੂੰ ਸਮਝਣਾ ਪਊਗਾ, ਪੜ੍ਹਨਾ ਪਊਗਾ ਤੁਹਾਡੇ ਹੱਕ ਕੀ ਨੇ ਤੇ ਤੁਹਾਡੇ ਸਿਧਾਂਤ ਕੀ ਨੇ। ਜਦੋਂ ਆਪਾਂ ਘਰ ਦੇ ਵਿੱਚ ਇੱਕ ਕੁੱਤਾ ਰੱਖਦੇ ਹਾਂ ਨਾ, ਉਹਨੂੰ ਵੀ ਆਪਾਂ ਤਿੰਨ ਟਾਈਮ ਵਧੀਆ ਰੋਟੀ ਪਾਣੀ ਦਿੰਦੇ ਹਾਂ, ਉਹਨੂੰ ਆਪਾਂ ਸੰਗਲੀ ਤੋਂ ਬਿਨਾਂ ਰੱਖਦੇ ਹਾਂ, ਖੁੱਲ੍ਹਾ ਛੱਡਦੇ ਹਾਂ ਘਰੇ। ਜੇ ਆਪਣੇ ਕੋਲ ਚਾਰ ਛੱਲੜ ਹੋਣ ਨਾ, ਆਪਾਂ ਉਹਨੂੰ ਏਸੀ ਕਮਰਾ, ਉਹਨੂੰ ਇੱਕ ਚੰਗਾ ਰਹਿਣ ਸਹਿਣ ਦਿੰਦੇ ਹਾਂ। ਪਰ ਜੇ ਉਹੀ ਕੁੱਤਾ ਮੰਨ ਲਓ ਤੁਹਾਨੂੰ ਪੈਣ ਨੂੰ ਆਵੇ, ਤੰਗ ਕਰੇ, ਤੁਸੀਂ ਜਦੇ ਕਹਿ ਦਿੰਦੇ ਹੋ ਇਹਨੂੰ ਬੰਨ੍ਹ ਉੱਥੇ ਇਹਨੂੰ ਜਾਂ ਇਹਨੂੰ ਪਿੰਜਰੇ 'ਚ ਤਾੜ, ਇਹਨੂੰ ਡੱਕ ਇਹਨੂੰ। ਜਦੋਂ ਆਪਾਂ ਵੀ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ ਜਾਂ Punjab ਦੀ ਗੱਲ ਕਰਦੇ ਹਾਂ ਨਾ, ਆਪਣੇ ਨਾਲ ਵੀ ਇਹੀ ਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਐਵੇਂ ਨਹੀਂ ਡਿਬਰੂਗੜ੍ਹ ਬੈਠੇ। ਤੇ ਬਾਕੀ ਹੁਣ ਮੈਂ ਗੱਲ ਕਰਨੀ ਸੀ ਦਸਵੰਧ ਬਾਰੇ ਜਾਂ ਗੁਰੂ ਘਰਾਂ ਬਾਰੇ। ਮੈਂ ਕਈ ਵਾਰ ਹੈਰਾਨ ਹੁੰਦਾ, ਮੈਂ ਵੀ ਵਿੱਚੇ ਆਉਣਾ ਕਿ ਆਪਾਂ ਗੁਰੂ ਘਰੋਂ ਕੀ ਮੰਗਣਾ ਤੇ ਸਰਕਾਰ ਤੋਂ ਕੀ ਮੰਗਣਾ, ਆਪਾਂ ਨੂੰ ਇਹੀ ਨਹੀਂ ਪਤਾ। ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਉੱਥੇ ਆਪਣੀ ਮਰਜ਼ੀ ਆ ਆਪਾਂ ਗੁਰਦੁਆਰਾ ਸਾਹਿਬ ਜਾਣਾ ਜਾਂ ਨਹੀਂ ਜਾਣਾ। ਫਿਰ ਆਪਣੀ ਮਰਜ਼ੀ ਆ ਆਪਾਂ ਉੱਥੇ ਦਸਵੰਧ ਦੇਣਾ ਜਾਂ ਨਹੀਂ ਦੇਣਾ। ਆਪਣੀ ਮਰਜ਼ੀ ਆਪਾਂ ਮੱਥਾ ਟੇਕਣਾ ਜਾਂ ਨਹੀਂ ਟੇਕਣਾ। ਆਪਣੀ ਮਰਜ਼ੀ ਆ ਆਪਾਂ 1 ਰੁਪਈਆ ਚੜਾਉਣਾ ਜਾਂ 100 ਰੁਪਈਆ ਚੜਾਉਣਾ। ਠੀਕ ਆ ਜੀ, ਇਹ ਤਾਂ ਹੋ ਗਿਆ ਦਸਵੰਧ, ਜਿਹੜਾ ਆਪਾਂ ਕਹਿੰਦੇ ਆ ਜੀ ਸ਼੍ਰੋਮਣੀ ਕਮੇਟੀ ਦਾ ਇੰਨਾ ਬਜਟ ਆ ਜੀ, ਇਹ ਇੰਨੇ ਬਜਟ ਦੇ ਵਿੱਚ ਸਕੂਲ ਖੋਲ੍ਹ ਦੇਣ, ਹਸਪਤਾਲ ਖੋਲ੍ਹ ਦੇਣ, ਸਿੱਖਾਂ ਦੀ ਬਾਂਹ ਫੜਨ, ਗਰੀਬ ਸਿੱਖਾਂ ਦੀ, ਇੱਦਾਂ ਕਰਨ, ਉੱਦਾਂ ਕਰਨ। ਇੱਥੇ ਤੁਹਾਡੀ ਮਰਜ਼ੀ ਆ ਤੁਸੀਂ ਗੁਰੂ ਘਰ ਨੂੰ ਕੀ ਦੇਣਾ ਆ, ਠੀਕ ਆ। ਹਾਲਾਂਕਿ ਆਪਾਂ ਉਹਨਾਂ ਨੂੰ ਦੇਣ ਜੋਗੇ ਗੁਰੂ ਘਰਾਂ ਨੂੰ ਕੱਖ ਵੀ ਨਹੀਂ ਹੈਗੇ, ਉਹ ਆਪਾਂ ਨੂੰ ਦਿੰਦਾ ਆ, ਬਸ ਇੱਕ ਜਰੀਆ ਬਣਦੇ ਆ। ਤੇ ਦੂਜੇ ਪਾਸੇ ਆ ਜਾਓ ਜਿਨ੍ਹਾਂ ਤੋਂ ਤੁਹਾਨੂੰ ਮੰਗਣਾ ਚਾਹੀਦਾ। ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਸਵੇਰੇ ਬੁਰਸ਼ ਕਰਨ ਤੋਂ ਰਾਤ ਨੂੰ ਜਦੋਂ ਆਪਾਂ ਸੌਣ ਵੇਲੇ ਲਾਈਟ ਬੰਦ ਕਰਦੇ ਹਾਂ ਨਾ, ਉੱਥੇ ਤੱਕ ਆਪਾਂ ਟੈਕਸ ਦਿੰਦੇ ਹਾਂ। ਪਰ ਉਹਨਾਂ ਤੋਂ ਨਾ ਆਪਾਂ ਚੰਗਾ ਸਕੂਲ ਮੰਗਦੇ ਹਾਂ, ਨਾ ਚੰਗੀ ਸਿਹਤ ਮੰਗਦੇ ਹਾਂ ਤੇ ਨਾ ਹੀ ਨੌਕਰੀ ਮੰਗਦੇ ਹਾਂ ਤੇ ਨਾ ਕੋਈ ਆਪਣਾ ਬਿਜ਼ਨਸ ਬਾਰੇ ਕੁਛ ਵੀ ਆਪਾਂ ਮੰਗਦੇ ਹਾਂ ਉਹਨਾਂ ਤੋਂ। ਨਾ ਆਪਾਂ ਜਿੱਥੇ ਰਹਿ ਰਹੇ ਹਾਂ ਉਹਦੀ ਆਲੇ ਦੁਆਲੇ ਦੀ ਸਾਫ਼ ਸਫਾਈ, ਉਸ ਤੋਂ Punjab ਦੀ ਲਾ ਲਓ ਤੁਸੀਂ, ਜਿਹੜੇ ਵੀ ਮਰਜ਼ੀ ਸੂਬੇ 'ਚ ਰਹਿੰਦੇ ਹੋਵੋ, ਉਹ ਸੂਬੇ ਦੀ ਸਾਂਭ ਸੰਭਾਲ ਬਾਰੇ ਆਪਾਂ ਕੁਛ ਨਹੀਂ ਮੰਗਦੇ। ਇਹ ਜਿਹੜੇ ਮੁੱਦੇ ਨੇ ਨਾ, ਜਾਣ ਬੁੱਝ ਕੇ ਤੁਹਾਡੇ ਸੋਸ਼ਲ ਮੀਡੀਆ 'ਤੇ ਫੈਲਾਏ ਜਾਂਦੇ ਨੇ। ਦੇਖੋ ਜੀ, ਗੁਰੂ ਘਰ ਦਾ ਇੰਨਾ ਬਜਟ ਆ, ਪਰ ਇਹ ਸਿੱਖਾਂ ਨੂੰ ਕੀ ਦੇ ਰਿਹਾ? ਕੱਖ ਵੀ ਨਹੀਂ ਦੇ ਰਿਹਾ। ਸਭ ਕੁਛ ਆਪਾਂ ਨੂੰ ਅਕਾਲ ਪੁਰਖ ਹੀ ਦਿੰਦਾ, ਬਸ ਆਪਾਂ ਇੱਕ ਦੂਜੇ ਦਾ ਜ਼ਰੀਆ ਬਣਦੇ ਹਾਂ। ਤੁਹਾਡੇ ਦਿਮਾਗ 'ਚ ਜਾਣ ਕੇ ਪਾਇਆ ਜਾਂਦਾ। ਜਿਹੜੀ ਚੀਜ਼ ਤਾਂ ਤੁਸੀਂ ਸਰਕਾਰ ਤੋਂ ਮੰਗਣੀ ਆ, ਉਹ ਤੁਸੀਂ ਗੁਰੂ ਘਰੋਂ ਮੰਗਦੇ ਹੋ। ਜਿਹੜੀ ਚੀਜ਼ ਗੁਰਦੁਆਰਾ ਸਾਹਿਬ ਤੋਂ ਮੰਗਣੀ ਆ, ਅਕਾਲ ਪੁਰਖ ਤੋਂ ਮੰਗਣੀ ਆ, ਉਹ ਤੁਸੀਂ ਜਾ ਕੇ ਸਰਕਾਰ ਨੂੰ ਕਹਿੰਦੇ ਹੋ। ਇਹ ਚੀਜ਼ਾਂ 'ਚ ਫਰਕ ਸਮਝੋ ਮੇਰਾ ਵੀਰ। ਬਾਈ ਦੀਪ ਸਿੱਧੂ ਜਿਹੜੀਆਂ ਗੱਲਾਂ ਕਰਕੇ ਗਿਆ ਨਾ ਪਾਤਸ਼ਾਹੀ ਦਾਅਵੇ ਦੀਆਂ, ਜਿੰਨਾ ਚਿਰ ਆਪਾਂ ਉਹ ਨਹੀਂ ਪੜ੍ਹਦੇ, ਆਪਾਂ ਸਮਝਦੇ ਨਹੀਂ ਆਪਾਂ ਕੌਣ ਆ, ਉਨਾ ਚਿਰ ਆਪਣਾ ਕੱਖ ਨਹੀਂ ਹੋਣਾ। ਇੱਕ ਅੰਗਰੇਜ਼ ਪੱਤਰਕਾਰ ਆ, ਪਿੱਛੇ ਜਿਹੇ ਉਹ Punjab 'ਤੇ ਰਿਸਰਚ ਕਰਕੇ ਗਿਆ, ਉਹ ਆਪਦੀ ਉਹਨੇ ਇੱਕ ਆਰਟੀਕਲ ਛਾਪਿਆ ਸੀ, ਉਹਦੇ ਵਿੱਚ ਲਿਖਦਾ ਆ Punjab ਕਦੇ ਵੀ ਖਤਮ ਹੋ ਸਕਦਾ। Punjab ਦੇ ਖਤਮ ਹੋਣ ਦੇ ਕਾਰਨ ਕੀ ਨੇ? Punjab ਦੇ ਲੋਕ ਹੁਣ ਕਿਰਤੀ ਨਹੀਂ ਰਹੇ, ਇਹਨਾਂ ਨੂੰ ਨੌਕਰ ਰੱਖਣੇ ਪਸੰਦ ਨੇ, ਜਦ ਕਿ ਆਪਣੇ ਪਿਓ ਦਾਦੇ ਹੱਥੀਂ ਕੰਮ ਕਰਦੇ ਸੀਗੇ। ਆਪਾਂ ਖੇਤੀਬਾੜੀ ਨੂੰ ਟੁੱਟ ਗਏ। Punjab ਦੇ ਲੋਕ ਨਿਤਨੇਮੀ ਨਹੀਂ ਰਹੇ। ਆਪਣੇ ਬਾਪੂ ਦਾਦੇ, ਦਾਦੇ ਹੁਣੀਆਂ ਦੀ ਆਖਰੀ ਪੀੜ੍ਹੀ ਆ ਜਿਹੜੀ ਨਿਤਨੇਮੀ ਆ ਜਾਂ ਗੁਰੂ ਘਰ ਜਾਂਦੀ ਆ, ਆਪਾਂ ਨਹੀਂ ਜਾਂਦੇ। ਤੀਜੀ ਗੱਲ, Punjab ਦੇ ਲੋਕ ਇੱਕ ਦੂਜੇ ਦਾ ਸਾਥ ਦੇਣੋਂ ਹਟ ਗਏ। ਅੱਗੇ ਕੀ ਹੁੰਦਾ ਸੀਗਾ, Punjab 'ਤੇ ਕੋਈ ਵਿਪਤਾ ਪੈਣੀ ਨਾ, ਸਭ ਨੇ ਇਕੱਠੇ ਹੋਣਾ Punjab ਦੇ ਨਾਂ ਨੂੰ ਜਾਂ ਲਾ ਲਓ ਧਰਮ ਦੇ ਨਾਂ ਨੂੰ। ਕੋਈ ਮਤਲਬ ਨਹੀਂ ਹੁੰਦਾ ਸੀਗਾ ਵੀ ਮੈਂ ਜਿਹਦੇ ਨਾਲ ਡਾਂਗ ਫੜੀ ਖੜ੍ਹਾ, ਪਿਛਲੇ ਹਫ਼ਤੇ ਮੇਰੀ ਇਹਦੇ ਨਾਲ ਕੋਈ ਲੜਾਈ ਹੋਈ ਸੀ, ਸਭ ਭੁੱਲ ਕੇ ਇਕੱਠੇ ਹੁੰਦੇ ਸੀ। ਹੁਣ ਆਪਾਂ ਕੀ ਕਰਦੇ ਹਾਂ? ਆਪਾਂ ਆਪਸ ਵਿੱਚ ਲੜੀ ਜਾਂਦੇ ਹਾਂ। ਪਹਿਲਾਂ ਤਾਂ ਆਪਾਂ ਜਾਤਾਂ 'ਚ ਉਲਝੇ ਪਏ ਹਾਂ, ਫਿਰ ਉਸ ਤੋਂ ਬਾਅਦ ਜੇ ਆਪਾਂ ਜਾਤਾਂ ਤੋਂ ਥੋੜ੍ਹਾ ਜਿਹਾ ਨਿਕਲਦੇ ਹਾਂ, ਫਿਰ ਆਪਾਂ ਨੂੰ ਧਰਮ ਉਲਝਾ ਲੈਂਦਾ। ਫਿਰ ਜੇ ਆਪਾਂ ਧਰਮ 'ਚੋਂ ਨਿਕਲਦੇ ਹਾਂ, ਫਿਰ ਆਪਾਂ ਨੂੰ ਰਾਜਨੀਤਿਕ ਪਾਰਟੀਆਂ ਉਲਝਾ ਲੈਂਦੀਆਂ ਨੇ। ਇਹਨਾਂ ਤੋਂ ਥੋੜ੍ਹਾ ਜਿਹਾ ਉੱਤੇ ਆਉਂਦੇ ਹਾਂ, ਫਿਰ ਤੁਹਾਨੂੰ ਸਟੇਟਸ ਸਿੰਬਲ ਉਲਝਾ ਲੈਂਦੇ ਨੇ। ਇਹ ਸਾਰੀਆਂ ਚੀਜ਼ਾਂ 'ਚੋਂ ਨਿਕਲ ਕੇ ਨਾ ਆਪਾਂ ਨੂੰ ਇੱਕ ਹੋਣਾ ਪੈਣਾ ਆ, ਫਿਰ ਆਪਾਂ ਕੁਛ ਚੰਗਾ ਸੋਚ ਸਕਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ। MP ਦੇ ਵਿੱਚ ਜਿਹੜਾ ਕਾਨੂੰਨ ਪਾਸ ਕਰਿਆ ਨਾ ਇਹਨਾਂ ਨੇ ਵੀ ਸਰਕਾਰ ਕਿਸੇ ਦਾ ਮਕਾਨ ਜਾਂ ਜ਼ਮੀਨ ਅਕਵਾਇਰ ਕਰ ਸਕਦੀ ਹੈ ਜੇ ਉਹ ਸਰਕਾਰ ਦੇ ਕਿਸੇ ਕੰਮ ਦੇ ਵਿੱਚ ਮੰਨ ਲਓ ਆਉਂਦੀ ਹੈ ਜਗ੍ਹਾ। MP ਦੇ ਲੋਕ ਧਰਨਾ ਲਾਈ ਬੈਠੇ ਨੇ। ਅਜੇ ਕਾਨੂੰਨ 10 ਦਿਨ ਪਹਿਲਾਂ ਪਾਸ ਹੋਇਆ। ਅਡਾਨੀ ਨੇ 117, ਪਤਾ ਨਹੀਂ 127 ਕਿੱਲੇ ਜ਼ਮੀਨ ਉੱਥੇ ਲੋਕ ਕਿਸਾਨਾਂ ਦੀ ਧੱਕੇ ਨਾਲ ਦੱਬ ਵੀ ਲਈ ਆ। ਉਹ ਧਰਨਾ ਲਾਈ ਬੈਠੇ ਨੇ, News ਪੜ੍ਹ ਕੇ ਦੇਖ ਲਿਓ, ਕੱਢ ਲਿਓ ਗੂਗਲ 'ਤੇ। ਇਹ ਜਿਹੜਾ ਕਾਨੂੰਨ ਹੈ MP 'ਚ ਤਾਂ ਪਹਿਲਾਂ ਇਹਨਾਂ ਨੇ ਪਾਸ ਕਰਿਆ। ਭਾਰਤ ਦਾ ਸਭ ਤੋਂ ਬੜਾ ਖੇਤਰਫਲ ਦੇ ਵਿੱਚ ਸੂਬਾ ਹੈ ਜਿਹੜਾ MP ਆ, ਉਹ ਮੱਧ ਪ੍ਰਦੇਸ਼ ਆ। ਇਹ ਹੌਲੀ ਹੌਲੀ ਸਾਰੇ ਪਾਸੇ ਲਾਗੂ ਹੋਊਗਾ। ਬਾਕੀ ਮੇਰੀ ਆਖਰੀ ਬੇਨਤੀ ਆ ਨਿਹੰਗ ਜਥੇਬੰਦੀਆਂ ਨੂੰ। ਮੈਂ ਤਾਂ ਚਲੋ ਮੰਨ ਲਓ ਇੱਕ ਪਤਿਤ Sikh ਹਾਂ, ਮੈਂ ਬੇਗੁਨਾਹ ਆ, ਮੈਨੂੰ ਗੁਰੂ ਸਾਹਿਬ ਬਾਰੇ ਕੱਖ ਨਹੀਂ ਜੇ ਪਤਾ, ਨਾ ਮੈਂ ਗੁਰੂ ਘਰ ਜਾਂਦਾ ਆ, ਪਰਮਾਤਮਾ ਤੋਂ ਮੈਂ ਕੋਹਾਂ ਦੂਰ ਆ, Sikh ਧਰਮ ਦਾ ਮੈਨੂੰ ਸੱਸਾ ਤੱਕ ਨਹੀਂ ਆਉਂਦਾ, ਦਾੜ੍ਹੀ ਮੈਂ ਕਟਾਉਣਾ, ਮੈਂ ਕਿਸੇ ਵੀ ਰੂਪ ਦੇ ਵਿੱਚ Sikh ਨਹੀਂ ਹੈਗਾ ਅੱਜ ਦੇ ਸਮੇਂ। ਪਰ ਇੰਨਾ ਨਾ ਸਮਝ ਹੋਣ ਦੇ ਬਾਵਜੂਦ ਜਦ ਇਹ ਗੱਲ ਮੈਨੂੰ ਪਤਾ ਆ ਕਿ ਵੀ ਜਿਹੜਾ Sikh ਇਤਿਹਾਸ ਆ ਉਹ ਸਾਖੀ 'ਤੇ ਆਧਾਰਿਤ ਆ, ਨਾ ਕਿ ਝਾਕੀ 'ਤੇ। ਦੂਜੀ ਗੱਲ, ਜੇ Sikh ਇਤਿਹਾਸ ਤੁਹਾਨੂੰ ਸਹੀ ਤੇ ਇਹ ਸੱਚਾ ਸਾਫ਼ ਸੁਥਰਾ ਦਿਖਾਉਣਗੇ, ਉਹਦੇ ਲਈ ਜਿਹੜਾ ਸੈਂਸਰ ਬੋਰਡ ਆ ਉਹ ਬੈਠਾ ਆ, ਉਹ ਕਿਹਦਾ ਆ ਤੁਹਾਨੂੰ ਪਤਾ ਆ, ਉਹਨੂੰ ਦਿਖਾ ਨਹੀਂ ਸਕਦੇ, ਤੁਹਾਨੂੰ ਇਤਿਹਾਸ ਦੇ ਰੂਪ ਦੇ ਵਿੱਚ ਗਲਤ ਚੀਜ਼ਾਂ ਨਾਲ ਜੋੜਿਆ ਜਾਊਗਾ, ਤਾਂ ਕਰਕੇ ਵੀ ਵਿਰੋਧ ਕਰਨਾ ਬਣਦਾ। ਇੰਨਾ ਕੁਛ ਇੱਕ ਬੇਗੁਣੇ, ਇੱਕ ਨਾ ਸਮਝ ਬੰਦੇ ਨੂੰ ਪਤਾ ਹੋਵੇ। ਹੈਰਾਨੀ ਉਦੋਂ ਹੁੰਦੀ ਹੈ ਜਦੋਂ ਇੱਕ ਬਾਣੇ ਦੇ ਵਿੱਚ ਨਿਹੰਗ ਸਿੰਘ, ਇੱਕ ਨਹੀਂ ਕਈ ਨੇ ਜਿਨ੍ਹਾਂ ਨੇ ਅਕਾਲ ਫਿਲਮ ਦੀ ਸਪੋਰਟ ਕਰੀ ਤੇ ਜਾ ਕੇ ਕਿਹਾ ਵੀ ਤੁਸੀਂ ਵੀ ਦੇਖੋ। ਬਾਬਾ ਜੀ, ਤੁਸੀਂ ਤਾਂ ਸਾਰੇ ਹੀ ਸਾਰਾ ਦਿਨ ਗੁਰੂ ਦੇ ਗੋਦ 'ਚ ਰਹਿੰਦੇ ਹੋ, ਹਰ ਸਮੇਂ ਉਹਦਾ ਨਾਮ ਜਪਦੇ ਹੋ, ਸਿਮਰਨ ਕਰਦੇ ਹੋ, ਉਹਦੇ ਬਾਰੇ ਮੇਰੇ ਨਾਲੋਂ ਵੱਧ ਜਾਣਦੇ ਹੋ, ਉਹਦੇ ਸਿਧਾਂਤਾਂ 'ਤੇ ਤੁਸੀਂ ਮੇਰੇ ਨਾਲੋਂ ਵੱਧ ਪਹਿਰਾ ਦਿੰਦੇ ਹੋ, ਤੁਹਾਨੂੰ ਮੇਰੇ ਨਾਲੋਂ ਵੱਧ ਜਾਣਕਾਰੀ ਹੈ ਗੁਰੂ ਗ੍ਰੰਥ ਸਾਹਿਬ ਬਾਰੇ, ਦਸਾਂ ਗੁਰੂਆਂ ਬਾਰੇ, ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮਿਆਂ ਬਾਰੇ। ਫਿਰ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਕਿ ਹਾਂ ਜੀ ਇਹ ਫਿਲਮ ਚੰਗੀ ਹੈ, ਇਹਦੀ ਜਾ ਕੇ ਸਪੋਰਟ ਕਰੋ, ਤੁਹਾਨੂੰ ਇਤਿਹਾਸ ਨਾਲ ਜੋੜਦੀ ਹੈ? ਉਹ ਮੇਰੀ ਬੇਨਤੀ ਹੈ ਤੁਹਾਨੂੰ ਕਿ ਲੋਕਾਂ 'ਚ ਭਰਮ ਭੁਲੇਖੇ ਨਾ ਪਾਓ, ਕਿਉਂਕਿ ਪਹਿਲਾਂ ਹੀ ਬਹੁਤ ਮਾੜਾ ਵਰਤਾਂਤ ਤੁਹਾਡੇ ਖਿਲਾਫ ਸਿਰਜਿਆ ਹੋਇਆ ਹੈ, Punjab 'ਚ ਲਾ ਲਓ ਜਾਂ ਪੂਰੇ ਭਾਰਤ 'ਚ ਲਾ ਲਓ। ਸੋ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਦਿਓ, ਤੁਹਾਨੂੰ ਬੇਨਤੀ ਆ ਹੱਥ ਜੋੜ ਕੇ।